PB Today channel ਤੇ ਤੁਹਾਡਾ ਸਵਾਗਤ ਹੈ। ਅੱਜ ਕੱਲ੍ਹ ਝੋਨੇ ਦੀ ਬਿਜਾਈ ਦਾ ਕੰਮ ਲਗਭਗ ਅੰਤਿਮ ਪੜਾਅ ਤੇ ਹੈ, ਜਿਸ ਕਰਕੇ ਫਸਲ ਨੂੰ ਇਸ ਵਕਤ ਯੂਰੀਆ ਖਾਦ ਦੀ ਅਹਿਮ ਲੋੜ ਹੈ, ਪਰ ਯੂਰੀਆ ਖਾਦ ਨਾ ਮਿਲਣ ਕਰਕੇ ਪੂਰੇ ਪੰਜਾਬ ਦੇ ਕਿਸਾਨਾਂ ਵਿੱਚ ਹਾਹਾਕਾਰ ਮਚੀ ਹੋਈ ਹੈ ਅਤੇ ਕਿਸਾਨ ਯੂਰੀਆ ਖਾਦ ਲੈਣ ਲਈ ਇੱਧਰ-ਉੱਧਰ ਭਟਕਦੇ ਵੀ ਦੇਖੇ ਜਾ ਰਹੇ ਹਨ। ਇਸ ਸਬੰਧੀ ਜਾਣਕਾਰੀ ਦਿੰਦਿਆਂ ਬਲਾਕ ਦੇ ਕਿਸਾਨ ਅਵਤਾਰ ਸਿੰਘ ਤਾਰੀ, ਨਿਰਮਲ ਸਿੰਘ ਨਿੰਮਾ, ਅਜੈਬ ਸਿੰਘ ਸਾਬਕਾ ਸਰਪੰਚ, ਨੰਬਰਦਾਰ ਸਰਵਰਿੰਦਰ ਸਿੰਘ, ਮਸਤਾਨ ਸਿੰਘ ਅਤੇ ਗੁਰਪ੍ਰੀਤ ਸਿੰਘ ਸਾਰੇ ਪੰਦਰਾਵਲ, ਬਲਜੀਤ ਸਿੰਘ ਚੱਕਦਾਨਾ ਅਤੇ ਗੁਰਨਾਮ ਸਿੰਘ ਖੁਰਦ ਨੇ ਦੱਸਿਆ ਕਿ ਸਹਿਕਾਰੀ ਸਭਾਵਾਂ ਵਿੱਚ ਯੂਰੀਆ ਨਾ ਮਿਲਣ ਕਰਕੇ ਕਿਸਾਨ ਪ੍ਰਾਈਵੇਟ ਦੁਕਾਨਾਂ ਤੋਂ ਮਹਿੰਗੇ ਭਾਅ ਵਿੱਚ ਯੂਰੀਆ ਖਰੀਦ ਰਹੇ ਹਨ ਅਤੇ ਦੁਕਾਨਦਾਰ ਜਿੱਥੇ ਯੂਰੀਆ ਖਾਦ ਦਾ ਮਨ ਮਰਜ਼ੀ ਨਾਲ ਰੇਟ ਲਾ ਰਹੇ ਹਨ, ਉੱਥੇ ਹੀ ਉਨ੍ਹਾਂ ਵੱਲੋਂ ਯੂਰੀਆ ਦੇ ਨਾਲ ਹੋਰ ਚੀਜ਼ਾਂ ਲੈਣ ਦੀ ਵੀ ਸ਼ਰਤ ਰੱਖੀ ਜਾਂਦੀ ਹੈ, ਜਿਹੜੀਆਂ ਕਈ ਕਿਸਾਨਾਂ ਦੇ ਕੰਮ ਦੀਆਂ ਵੀ ਨਹੀਂ ਹੁੰਦੀਆਂ। ਉਨ੍ਹਾਂ ਆਖਿਆ ਕਿ ਕਿਤੇ ਕਿਸਾਨਾਂ ਨੂੰ ਪਾਣੀ ਦੀ ਮਾਰ ਪੈ ਰਹੀ ਹੈ, ਕਿਤੇ ਕਿਸਾਨਾਂ ਨੂੰ ਪਾਣੀ ਦੀ ਘਾਟ ਮਾਰ ਰਹੀ ਹੈ ਅਤੇ ਕਿਤੇ ਕਿਸਾਨਾਂ ਨੂੰ ਯੂਰੀਆ ਦੀ ਘਾਟ ਪੈ ਰਹੀ ਹੈ, ਜਿਸ ਕਰਕੇ ਕਿਸਾਨ ਇਸ ਵਕਤ ਮੰਦਹਾਲੀ ਦਾ ਸ਼ਿਕਾਰ ਹੋਏ ਪਏ ਹਨ। ਉਨ੍ਹਾਂ ਕਿਹਾ ਕਿ ਝੋਨੇ ਦੀ ਫਸਲ ਬੀਜਣ ਉਪਰੰਤ ਦਸ ਦਿਨ ਬਾਅਦ ਇਸ ਫਸਲ ਨੂੰ ਯੂਰੀਆ ਖਾਦ ਪਾਉਣਾ ਜ਼ਰੂਰੀ ਹੁੰਦਾ ਹੈ ਅਤੇ ਫਿਰ ਦਸ ਦਸ ਦਿਨ ਬਾਅਦ ਵੀ ਇਸ ਫਸਲ ਨੂੰ ਯੂਰੀਆ ਖਾਦ ਦੀ ਲੋੜ ਪੈਂਦੀ ਹੈ, ਤਾਂ ਜਾ ਕੇ ਇਹ ਫਸਲ ਵਧੀਆ ਝਾੜ ਦੇਣ ਦੇ ਯੋਗ ਬਣਦੀ ਹੈ। ਪਰੰਤੂ ਉਨ੍ਹਾਂ ਵੱਲੋਂ ਝੋਨਾ ਲਗਾਏ ਨੂੰ ਵੀਹ ਤੋਂ ਪੱਚੀ ਦਿਨ ਹੋ ਗਏ ਹਨ, ਪਰ ਫਸਲ ਨੂੰ ਯੂਰੀਆ ਦੀ ਦਸ ਦਿਨਾਂ ਵਾਲੀ ਪਹਿਲੀ ਖੁਰਾਕ ਵੀ ਨਹੀਂ ਪਾਈ ਗਈ ਅਤੇ ਅਜੇ ਵੀ ਯੂਰੀਆ ਮਿਲਣ ਦੀ ਕੋਈ ਆਸ ਨਹੀਂ ਹੈ, ਜਿਸ ਕਰਕੇ ਇਸ ਵਾਰ ਝੋਨੇ ਦੀ ਫਸਲ ਦਾ ਝਾੜ ਘਟਣ ਦੀ ਸ਼ੰਕਾ ਹੈ। ਇਸ ਸਬੰਧੀ ਕਈ ਸਹਿਕਾਰੀ ਸਭਾਵਾਂ ਦੇ ਸੈਕਟਰੀਆਂ ਅਤੇ ਪ੍ਰਧਾਨਾਂ ਨਾਲ ਵੀ ਗੱਲਬਾਤ ਕੀਤੀ ਗਈ, ਜਿਨ੍ਹਾਂ ਦੱਸਿਆ ਕਿ ਯੂਰੀਆ ਖਾਦ ਦੀ ਪਿੱਛੇ ਹੀ ਕਮੀ ਹੋਣ ਕਰਕੇ ਇਹ ਹਾਲਾਤ ਬਣੇ ਹਨ ਅਤੇ ਅੱਜ ਕੱਲ੍ਹ ਪੂਰੇ ਪੰਜਾਬ ਦੇ ਕਿਸਾਨ ਯੂਰੀਆ ਖਾਦ ਲੈਣ ਲਈ ਤੜਪ ਰਹੇ ਹਨ। ਦੇਖਦੇ ਹਾਂ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਮੈਂ ਅਵਤਾਰ ਸਿੰਘ, ਪਿੰਡ ਪੰਦਰਾਵਲ ਤੋਂ। ਔਰ
ਕੀ ਸਮੱਸਿਆ ਜੀ ਯੂਰੀਆ ਦੀ, ਕੀ ਸਮੱਸਿਆ ਕਹਿੰਦੇ?
ਯੂਰੀਆ ਦੀ ਸੁਸਾਇਟੀਆਂ ਦੇ ਵਿੱਚ ਮੈਂ ਸੌ ਕਿੱਲਾ ਜ- ਝੋਨਾ ਲਾ ਚੁੱਕਾ। ਪੱਚੀ ਦਿਨ ਮੇਰੇ ਝੋਨੇ ਨੂੰ ਲੱਗੇ ਨੂੰ ਹੋ ਗਏ, ਤਿੰਨ ਵਾਰੀ ਯੂਰੀਆ ਪੈ ਜਾਣੀ ਸੀ, ਮੈਨੂੰ ਇੱਕ ਦਾਣਾ ਯੂਰੀਆ ਨਹੀਂ ਮਿਲਿਆ। ਔਰ ਹੁਣ ਜਦੋਂ ਕਿਤੇ ਪ੍ਰਾਈਵੇਟ ਕੋਲ ਜਾਂਦੇ ਆ, ਸਾਨੂੰ ਸਲਫਰ, ਜ਼ਿੰਕ, ਨਿੱਕੜ ਸੁੱਕੜ ਸਾਢੇ ਤਿੰਨ ਸੌ ਦਾ ਗੱਟਾ ਤੇ ਪੰਜ ਛੇ ਸੌ ਦਾ ਸਮਾਨ ਸਾਨੂੰ ਨਾਲ ਦੇ ਦੇ, ਉਹ ਵੀ ਮਿੰਨਤਾਂ ਕਰਦੇ ਆ ਤਾਂ ਮਿਲਦਾ, ਨਹੀਂ ਤਾਂ ਨਹੀਂ ਮਿਲ ਰਿਹਾ। ਯੂਰੀਆ ਦੀ ਇੰਨੀ ਕਿੱਲਤ, ਇੰਨੀ ਕਿੱਲਤ। ਮੈਂ ਸੁਸਾਇਟੀ ਦੇ ਵਿੱਚ ਵੀ ਆਪਣੇ ਮੈਂਬਰ ਵੀ ਰਿਹਾ ਔਰ ਸੁਸਾਇਟੀਆਂ ਵਾਲੇ ਰੋਂਦੇ ਆ, ਸੈਕਟਰੀ ਕੀ ਕਰਨ, ਰੈਕ ਨਹੀਂ ਲੱਗਿਆ, ਅੱਜ ਲੱਗਣਾ, ਕੱਲ੍ਹ ਲੱਗਣਾ। ਅੱਜ ਪੰਦਰਾਂ ਦਿਨ ਹੋ ਗਏ ਰੈਕ ਲੱਗਦੇ ਨੂੰ, ਸਾਡੇ ਚੱਕਦਾਨੇ ਦੇ ਵਿੱਚ ਇੱਕ ਵੀ ਬੋਰਾ ਯੂਰੀਆ ਦਾ ਨਹੀਂ ਹੈ। ਔਰ ਔਰ ਇਹ ਗੱਲਾਂ ਜਿਹੜੀਆਂ ਸਾਨੂੰ ਪਹਿਲਾਂ ਤਿੰਨ ਕਾਨੂੰਨਾਂ ਨੇ ਮਾਰਿਆ ਸੀ ਨਾ, ਹੁਣ ਸਾਨੂੰ ਸਰਕਾਰ ਤੇ ਇੰਨੀ ਸ਼ੱਕ ਆ ਵੀ ਸਾਨੂੰ ਪ੍ਰਾਈਵੇਟ ਦੇ ਹੱਥ ਦੇਈ ਜਾਂਦੇ ਆ।
ਜੀ
ਸਾਡੀਆਂ ਕੋਆਪਰੇਟਿਵ ਸੁਸਾਇਟੀਆਂ, ਸਾਡੇ ਜਿਹੜੇ ਕੋਆਪਰੇਟਿਵ ਅਦਾਰੇ ਆ, ਉਹ ਬੰਦ ਹੋ ਰਹੇ ਆ। ਤੇ ਸਾਨੂੰ ਮਿਹਨਤ ਵਾਲੀ ਗੱਲ ਆ ਵੀ
ਨਹੀਂ, ਤੁਸੀਂ ਕੀ ਕਹਿੰਦੇ ਕਿ ਮਤਲਬ ਜਾਣਬੁੱਝ ਕੇ ਕਿਸਾਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ?
ਇਹ ਜਦੋਂ ਸਾਨੂੰ ਕੋਈ ਚੀਜ਼ ਨਹੀਂ ਮਿਲਦੀ, ਅਸੀਂ ਕਿਹਨੂੰ ਕਹੀਏ?
ਪਰੇਸ਼ਾਨ ਕੀਤਾ ਜਾ ਰਿਹਾ ਜੀ।
ਸਰਕਾਰਾਂ ਨੂੰ ਕਵਾਂਗੇ, ਔਰ ਸਰਕਾਰਾਂ ਨੇ ਤਾਂ ਭੇਜਣੀਆਂ ਰੈਕ ਕਿਤੇ। ਹੁਣ ਜ਼ਿਮੀਂਦਾਰ ਨੇ ਥੋੜ੍ਹਾ ਟ੍ਰੇਨਾਂ ਚਲਾਉਣੀਆਂ, ਟ੍ਰੇਨਾਂ ਤੇ ਤਾਂ ਆਉਣਾ, ਕਿੱਥੋਂ ਵੀ ਆਉਣਾ। ਪ੍ਰਾਈਵੇਟ ਕੋਲ ਤਾਂ ਆ ਜਾਂਦੀ ਆ, ਤਾਂ ਸੁਸਾਇਟੀਆਂ ਕੋਲ ਕਿਉਂ ਨਹੀਂ ਆਉਂਦੀ?
ਪ੍ਰਾਈਵੇਟ ਕੋਲ ਕਿਉਂ ਫਿਰ ਤੁਹਾਨੂੰ ਤੁਹਾਨੂੰ ਮਿਲਦੀ ਹੈ ਪ੍ਰਾਈਵੇਟ ਕੋਲੋਂ?
ਪ੍ਰਾਈਵੇਟ ਕੋਲੋਂ ਸਾਨੂੰ ਸਾਢੇ ਤਿੰਨ ਸੌ ਦਾ ਗੱਟਾ ਯੂਰੀਆ,
ਯਾਨੀ ਮਹਿੰਗੀ ਮਿਲਦੀ ਆ।
ਖਾਦ
ਹਜ਼ਾਰ ਰੁਪਏ ਦਾ ਗੱਟਾ ਜੀ ਪੈ ਰਿਹਾ ਸਾਨੂੰ, ਢਾਈ ਸੌ ਦਾ ਢਾਈ ਸੌ ਦਾ ਯੂਰੀਆ, ਨਾਲ
ਹਜ਼ਾਰ ਦਾ ਗੱਟਾ ਪੈ ਰਿਹਾ, ਵਿੱਚ ਹੀ ਸਲਫਰ, ਵਿੱਚ ਹੀ ਜ਼ਿੰਕ, ਵਿੱਚ ਹੀ ਉਹ ਉਹਨੂੰ ਦਿੰਦੇ ਆ ਜਿਹੜਾ ਉਹ ਚੀਜ਼ ਲਵੇ, ਪੈਸੇ ਨਗਦ ਦਵੇ।
ਨਾਲ ਮਿੱਟੀ ਨਾਲ ਮਿੱਟੀ ਦੇ ਬੋਰੇ ਭਰੇ ਹੋਏ ਨੇ, ਉਹਦੇ ਵਿੱਚ ਕੋਈ
ਫਿਰ ਵੀ ਉਹ ਵੀ ਨਹੀਂ ਮਿਲਦਾ ਜੀ।
ਯਾਨੀ ਇਹ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਬਹਾਨੇ ਕਿਸਾਨਾਂ ਦਾ ਸ਼ੋਸ਼ਣ ਹੋ ਰਿਹਾ।
ਸਲਫਰ ਨਹੀਂ, ਕੋਈ ਕੁਛ ਨਹੀਂ। ਠੱਗੀ ਠੱਗੀ ਠੋਰੀ ਹੋ ਰਹੀ ਜੀ, ਬਿਲਕੁਲ ਲੁੱਟਿਆ ਮਾਰਿਆ ਜਾ ਰਿਹਾ।
ਪੂਰਾ ਜ਼ਿਮੀਂਦਾਰ ਨੂੰ ਫੇਲ ਕਰਨ ਦਾ ਪੂਰਾ ਇਰਾਦਾ ਸਭ ਕੁਛ ਹੀ। ਜ਼ਿਮੀਂਦਾਰ ਪਹਿਲਾਂ ਹੀ ਮਰਿਆ ਹੋਇਆ। ਜੇ ਹੁਣ ਮੇਰੇ ਪੱਚੀ ਦਿਨ ਮੇਰੇ ਹੋ ਗਏ ਝੋਨੇ ਨੂੰ, ਹੁਣ ਖਾਦ ਨਹੀਂ ਪਈ, ਤੇ ਜੇ ਉਹਨੂੰ ਪਾਵਾਂਗੇ ਤਾਂ ਉਹਦਾ ਫਾਇਦਾ ਵੀ ਕੀ ਹੋਊਗਾ? ਇਹ ਮੰਗ ਕਰਦੇ ਆ ਪ੍ਰਸ਼ਾਸਨ ਨੂੰ, ਆਪਣੀ ਪਬਲਿਕ ਨੂੰ ਸੰਭਾਲੋ, ਜਿੱਦਾਂ ਸੰਭਾਲ ਹੁੰਦਾ, ਮਾਰੋ ਨਾ।
ਕੀ ਮੰਗ ਕਰਦੇ ਹੋ, ਕੀ ਮੰਗ ਕਰਦੇ ਹੋ?
ਕਿਸਾਨਾਂ ਦੀ ਬਾਂਹ ਫੜੋ।
ਕਿਸਾਨ ਜਿਹੜਾ ਕੋਈ ਚੋਰੀ ਨਹੀਂ ਕਰਦਾ, ਕਿਸਾਨ ਜਿੰਨੀ ਮਿਹਨਤ ਕਰਦਾ ਕੋਈ ਪ੍ਰਾਈਵੇਟ ਅਦਾਰਾ ਨਹੀਂ ਕਰ ਸਕਦਾ। ਔਰ ਸਾਨੂੰ ਜੇ ਸਮਾਨ ਹੀ ਨਾ ਮਿਲੇ ਤੇ ਅਸੀਂ ਕੀ ਕਰ ਸਕਦੇ ਹਾਂ?
ਫਸਲ ਖਾਦਾਂ।
ਸਾਡੀ ਤਾਂ ਮਜਬੂਰੀ ਆ ਬਹੁਤ, ਇਹਨੂੰ ਸੋਲਵ ਕੀਤਾ ਜਾਵੇ।
ਧੰਨਵਾਦ, ਧੰਨਵਾਦ ਕਰਦੇ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।